ਉਹਨਾਂ ਆਪ ਹੀ ਬਣਾਇਆ। ਇੱਕ ਬੇਨਤੀ ਮੇਰੀ ਸੁਣਿਓ, ਜਿਹਨਾਂ ਕੋਲੋਂ ਸੇਵਾ ਲੈਣੀ ਨਾ ਰਾਜਾ ਸਾਹਿਬ ਨੇ, ਉਹ ਲੈ
ਤੇ ਆਪਾਂ ਮੇਨ ਗੇਟ ਤੇ ਆ ਗਏ ਜੀ। ਇੱਧਰ ਜੋੜੇ ਸੰਗਤਾਂ ਜਮ੍ਹਾਂ ਕਰਾ ਰਹੀਆਂ ਵਾ।
ਪਰ ਤੇਰਾ
ਗਿਆਰਾਂ ਜੀ, ਗਿਆਰਾਂ ਸਾਹਿਬ ਜੀ, ਸੰਗਤ ਜੀ, ਗਿਆਰਾਂ ਸਾਹਿਬ ਜੀ ਦੀ।
ਤੇ ਰਾਜਾ ਸਾਹਿਬ ਦੇ ਦਰਬਾਰ ਵਿੱਚ ਪਹੁੰਚ ਗਏ ਜੀ ਹੁਣ ਅਸੀਂ।
ਜਾਣਾ ਪੈਣਾ
ਹੁਣ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਮੱਥਾ ਟੇਕਣ ਵਾਲਿਆਂ ਨੂੰ। ਇਹ ਮੇਨ ਗੇਟ ਤੋਂ ਹੀ ਲੈ ਕੇ ਇਹ ਸੰਗਤ ਸਾਰੀ ਮੱਥਾ ਟੇਕਣ ਵਾਲੀ। ਇਹ ਸੰਗਤ ਸਾਰੀ ਮੱਥਾ ਟੇਕਣ ਵਾਲੀ। ਅੱਜ ਸ਼ੁਕਰਾਨਾ ਸਮਾਗਮ ਹੋ ਰਿਹਾ ਆ, ਜਿਹਦੇ ਤਹਿਤ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਈਆਂ ਨਤਮਸਤਕ ਹੋਣ।
ਇਹਨਾਂ ਲੋਕਾਂ ਦੀ ਪਰਵਾਹ ਕੋਈ ਨਹੀਂ, ਬਸ ਸਤਿਗੁਰੂ ਨਾਲ ਆ। ਸਤਿਗੁਰਾਂ ਦੀ ਲਾਉਣ ਜੈਕਾਰੇ ਲਗਾਉਣ ਲੱਗੇ ਆ।
ਉਹ ਪਰੇ ਜਿਹੜਾ ਤੁਸੀਂ ਟੈਂਟ ਦੇਖ ਰਹੇ ਆ, ਇੱਧਰ ਲੰਗਰ ਚੱਲਦਾ।
ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਗਟ ਬਖਸ਼ਿਸ਼ ਕੀਤੇ ਆ ਤੇ ਫਿਰ ਕਹਿੰਦੇ ਆ ਅੰਮ੍ਰਿਤਧਾਰੀ ਗੁਰੂ ਗੋਬਿੰਦ ਸਿੰਘ ਦੇ ਪੋਤਿਆਂ ਓਏ, ਤੁਹਾਡੇ ਕੋਲੋਂ ਸਾਨੂੰ ਸਰਟੀਫਿਕੇਟਾਂ ਦੀ ਲੋੜ ਨਹੀਂ। ਅਸੀਂ ਕਹਿੰਦੇ ਆ ਸਾਡਾ ਪਿਓ ਸਾਨੂੰ ਇੱਥੇ ਲੈ ਕੇ ਆਉਂਦਾ, ਸਾਡਾ ਪਿਓ।
ਤੇ ਮੇਨ ਦਰਬਾਰ ਆ ਗਿਆ।
ਹਾਂਜੀ, ਲਾਈਨ ਸੰਗਤ ਜੀ ਰਿਕੁਐਸਟ ਹੈ, ਲਾਈਨ ਸੰਗਤ ਜੀ, ਲਾਈਨ।
ਸੰਗਤਾਂ ਸਭ ਮੱਥਾ ਟੇਕਣ ਵਾਲੀਆਂ ਜੀ। ਅੱਜ ਤੁਹਾਨੂੰ ਪਤਾ ਹੀ ਆ, ਇਹ ਸ਼ੁਕਰਾਨਾ ਦਿਵਸ ਮਨਾਏ ਜਾ ਰਹੇ ਆ। ਅੱਜ ਸੰਗ- ਸੰਗਤਾਂ ਸਾਰੀਆਂ ਸ਼ੁਕਰਾਨਾ ਦਿਵਸ ਮਨਾ ਰਹੀਆਂ, ਉਹਦੇ ਵਿੱਚ ਨਤਮਸਤਕ ਹੋਣ ਆ ਰਹੀਆਂ। ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਆਈਆਂ ਜੀ।
ਨਾਮ ਜਪਣਾ ਸਾਰਿਆਂ ਨੇ।
ਇਹ ਕੁਛ ਰਾਮ ਦੇ ਵੀ ਕਲ ਫਰਮਾਨੀਆਂ।
ਪਰਮੇਸ਼ਰ ਦਾ ਨਾਮ ਉਹਦੀਆਂ ਗੰਢੀਆਂ ਸਾਡੀ ਘਰੇ ਵੜਨ ਕਿ ਰਾਜਾ ਸਾਹਿਬ ਕਲਾ ਹੀ ਵਰਤਾ ਰਹੇ ਆ ਤੇ ਕਲਾ ਹੀ ਵਰਤਣੀ ਆ। ਉਹ ਸਾਡੀ ਤੁਹਾਡੀ ਨਿੰਦਿਆ ਕਰਾ ਕੇ ਵੀ ਸਾਨੂੰ ਪਾਕ ਸਾਫ਼ ਕਰ ਰਹੇ ਨੇ। ਸਮਝੋ, ਔਰ ਕਰੀਬ ਜਾਓ, ਸਭ ਧੱਕੇ ਜਾਣਗੇ, ਸਭ ਰਗੜੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।